ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ, ਜਿੱਥੇ ਹਲਕਾ ਤਰਨਤਾਰਨ ਦੀ ਜਿਮਨੀ ਚੋਣ ਹਰੇਕ ਲਈ ਮੁੱਛ ਦਾ ਸਵਾਲ ਬਣੀ ਹੋਈ ਹੈ, ਉੱਥੇ ਹੀ ਵਾਰ-ਵਾਰ ਹਰੇਕ ਉਮੀਦਵਾਰ ਜਿਹੜਾ ਹੈ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਦਾ ਹੋਵੇ, ਚਾਹੇ ਉਹ ਭਾਰਤੀ ਜਨਤਾ ਪਾਰਟੀ ਦਾ ਹੋਵੇ ਤੇ ਚਾਹੇ ਹੋਵੇ ਆਮ ਆਦਮੀ ਪਾਰਟੀ ਦਾ, ਹਰੇਕ ਕੋਈ ਸਰਗਰਮ ਦਿਖਾਈ ਦੇ ਰਿਹਾ ਹੈ। ਲੇਕਿਨ ਇਸ ਟਾਈਮ ਬੜੀ ਵੱਡੀ ਅਹਿਮ ਖਬਰ ਨਿਕਲ ਕੇ ਆ ਰਹੀ ਹੈ ਕਿ Congress ਪਾਰਟੀ ਜਿਹੜਾ ਹੈ ਆਪਣਾ ਉਮੀਦਵਾਰ ਜਿਹੜਾ ਹੈ ਬਦਲਣ ਜਾ ਰਹੀ ਹੈ, ਯਾਨੀ ਕਿ ਜਿਹੜੇ Congress ਕੋਰੀਡੋਰ ਦੇ ਵਿੱਚ ਇਹਦੀ ਹਲਚਲ ਮੱਚੀ ਹੋਈ ਹੈ ਕਿ ਜਿਹੜੇ ਕਰਨਬੀਰ ਬੁਰਜ ਗਿੱਲ ਨੇ ਉਹਨਾਂ ਨੂੰ ਬਦਲਿਆ ਜਾ ਸਕਦਾ ਹੈ। ਹਾਲਾਂਕਿ ਜਿਹੜੇ ਕਰਨਬੀਰ ਬੁਰਜ ਨੇ ਉਹ ਪ੍ਰਤਾਪ ਸਿੰਘ ਬਾਜਵਾ ਦੇ ਕਾਫੀ ਨੇੜੇ ਨੇ ਤੇ ਦੂਸਰੇ ਪਾਸੇ ਜੇਕਰ ਗਲੀਏ ਗੱਲ ਕਰੀਏ ਸੁਖਵਿੰਦਰ ਰੰਧਾਵਾ ਦੇ ਵੀ ਕਲੋਜ਼ ਨੇ। ਯਾਨੀ ਕਿ ਇਹੋ ਜਿਹਾ ਕੀ ਹੋਇਆ ਜਿਹੜਾ ਕਰਨਬੀਰ ਬੁਰਜ ਨੂੰ ਬਦਲਣ ਦੀ ਗੱਲ ਕੀਤੀ ਜਾ ਰਹੀ ਹੈ? ਹਾਲਾਂਕਿ ਕਰਨਬੀਰ ਬੁਰਜ ਮੋਟੀ ਅਸਾਮੀ ਨੇ, ਚੰਗਾ ਪੈਸਾ ਹੈ, ਚੰਗਾ ਕਹਿ ਲਈਏ ਉਹਨਾਂ ਦਾ ਆਪਣੇ ਇਲਾਕੇ ਦੇ ਵਿੱਚ ਨਾਮ ਹੈ, ਲੇਕਿਨ ਅਜਿਹਾ ਕਿਉਂ? ਬੜਾ ਵੱਡਾ ਸਵਾਲ ਖੜਾ ਹੋ ਗਿਆ ਹੈ। Congress ਦੇ ਜਿੰਨੇ ਵੀ ਆਗੂ ਨੇ ਉਹਨਾਂ ਨੂੰ ਹਾਈ ਕਮਾਂਡ ਵੱਲੋਂ ਕਿਉਂ ਫੋਨ ਕੀਤਾ ਗਿਆ ਤੇ ਕੌਣ ਜਿਹੜਾ ਹੈ ਕਰਨਬੀਰ ਬੁਰਜ ਦੀ ਜਗ੍ਹਾ ਕਿਹਦਾ ਨਾਮ ਦਿੱਤਾ ਜਾ ਰਿਹਾ ਹੈ? ਹਾਲਾਂਕਿ ਤੁਹਾਨੂੰ ਦੱਸ ਦਈਏ Congress ਪਾਰਟੀ ਦੂਜੀ ਜਗ੍ਹਾ ਤੇ ਹੈ। ਜੇਕਰ ਆਮ ਆਦਮੀ ਪਾਰਟੀ ਨਹੀਂ ਆਉਂਦੀ ਤਾਂ Congress ਪਾਰਟੀ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਜਿੱਤ ਹੈ। ਜਿੱਥੋਂ ਗੱਲ ਕਰੀਏ, ਜਿੱਥੇ ਗਰਾਊਂਡ ਲੈਵਲ ਦੀ ਵੀ ਰਿਪੋਰਟ ਚੈੱਕ ਕਰਾਈ ਗਈ ਸੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ, ਤਾਂ Congress ਪਾਰਟੀ ਦਾ ਕਾਫੀ ਨਾਮ ਅੱਗੇ ਨਿਕਲ ਕੇ ਆਉਂਦਾ ਹੈ। Congress ਪਾਰਟੀ ਕਿਸੇ ਤਰ੍ਹਾਂ ਦੀ ਚੂਕ ਨਹੀਂ ਜਾਣਾ ਚਾਹੁੰਦੀ, ਜਾਂ ਕਹਿ ਲਈਏ ਜਿੱਥੇ ਤੇਰਾਂ ਚੌਦਾਂ ਮਹੀਨੇ ਰਹਿ ਗਏ ਨੇ ਵਿਧਾਨ ਸਭਾ ਦੀਆਂ ਚੋਣਾਂ ਵਾਸਤੇ, ਇੱਕ ਸਟਰੋਂਗ ਜਿਹੜਾ ਹੈ ਕੈਂਡੀਡੇਟ ਦੇਣਾ ਚਾਹੁੰਦੀ ਹੈ ਜਿਮਨੀ ਚੋਣਾਂ ਵਾਸਤੇ, ਜਿਹਦੇ ਸਹਾਰੇ ਵਿਧਾਨ ਸਭਾ ਦੀਆਂ ਚੋਣਾਂ ਵਿੱਚ ਵੀ ਐਂਟਰੀ ਹੋ ਸਕੇ। ਹਾਲਾਂਕਿ ਸਿੱਖ ਚਿਹਰਾ ਹੈ ਕਰਨਬੀਰ ਬੁਰਜ ਦਾ। ਜੇਕਰ ਗੱਲ ਕਰੀਏ ਤੇ ਸਿੱਖਾਂ ਦੇ ਨਾਲ ਜਿਹੜਾ ਸਿੱਖਾਂ ਦਾ ਗੜ੍ਹ ਹੈ ਤਰਨਤਾਰਨ ਹਲਕਾ, ਲੇਕਿਨ ਕਰਨਬੀਰ ਬੁਰਜ ਦਾ ਨਾਮ ਕਿਉਂ ਵਾਪਸ ਲੈਣ ਦੀ ਕਨਸੋਆਂ ਚੱਲਣ ਲੱਗ ਪਈਆਂ ਨੇ? ਇਹ ਹਾਈ ਕਮਾਂਡ ਵੱਲੋਂ, Congress ਪਾਰਟੀ ਦੀ ਹਾਈ ਕਮਾਂਡ ਨੇ ਤੈਅ ਕੀਤਾ ਹੈ। ਤੁਹਾਨੂੰ ਦੱਸ ਦਈਏ ਜੋ ਕੇਸੀ ਵਿਨੇ ਨੇ ਗੋਪਾਲ, ਉਹਨਾਂ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ। ਹਾਲਾਂਕਿ ਰਾਹੁਲ ਗਾਂਧੀ ਨੂੰ ਇਹ ਗੱਲ ਰਾਹੁਲ ਗਾਂਧੀ ਤੋਂ ਬਾਅਦ ਜਿਹੜੇ ਜਿਹੜੇ ਨੇ ਕੇਸੀ ਵਿਨੇ ਹੀ Congress ਪਾਰਟੀ ਦੇ ਸਾਰੇ ਹੀ ਗਲਿਆਰੇ ਨੂੰ ਦੇਖਦੇ ਨੇ, ਕਿੱਥੇ ਕੀ ਹੋ ਰਿਹਾ ਹੈ ਪੰਜਾਬ ਦੇ ਵਿੱਚ। ਤੇ ਤੁਹਾਨੂੰ ਦੱਸ ਦਈਏ ਇਸ ਟਾਈਮ ਸਭ ਤੋਂ ਅੱਗੇ ਕਿਹੜੇ ਜਿਹੜੇ ਜਿਮਨੀ ਚੋਣਾਂ ਵਾਸਤੇ ਨਾਮ ਨਿਕਲ ਕੇ ਆ ਰਿਹਾ, ਉਹ ਵੀ ਤੁਹਾਨੂੰ ਦੱਸਾਂਗੇ। ਤੁਹਾਨੂੰ ਉਸ ਤੋਂ ਪਹਿਲਾਂ ਦੱਸ ਦਈਏ ਕਿ ਜਿਹੜੇ ਨੇ ਤਿੰਨ ਉਮੀਦਵਾਰ ਦਾ ਨਾਮ ਦਿੱਤਾ ਗਿਆ ਸੀਗਾ, ਇੱਕ ਸੀਗੇ ਲਾਡੀ ਟਾਲਾ, ਦੂਜੇ ਸੀ ਕਰਨਵੀਰ ਬੁਰਜ ਤੇ ਇੱਕ ਹੋਰ ਸੀ। ਲੇਕਿਨ ਤੁਹਾਨੂੰ ਦੱਸ ਦਈਏ ਕਿ ਇਹ ਤਿੰਨਾਂ ਵਿੱਚੋਂ ਫਿਰ ਕਰਨਵੀਰ ਬੁਰਜ ਦਾ ਨਾਮ ਦਿੱਤਾ ਗਿਆ, ਲੇਕਿਨ ਇਹ ਜਲਦੀ ਜਲਦੀ ਦੇ ਵਿੱਚ ਨਾਮ ਦਿੱਤਾ ਗਿਆ। ਹਾਈ ਕਮਾਂਡ ਵੱਲੋਂ ਫੋਨ ਹੋਇਆ ਤੇ ਹਰੇਕ ਪੰਜਾਬ ਦਾ ਵੱਡਾ ਆਗੂ ਖੜਕਾ ਦਿੱਤਾ ਗਿਆ ਤੇ ਉਹਨਾਂ ਨੇ ਕਿਹਾ ਕਿ ਕਰਨਵੀਰ ਬੁਰਜ ਦੀ ਜਗ੍ਹਾ ਜਿਹੜੇ ਅੰਮ੍ਰਿਤਸਰ ਤੋਂ ਨੇ ਗੁਰਜੀਤ ਸਿੰਘ ਔਜਲਾ, ਉਹਨਾਂ ਨੂੰ ਹੋਲਡ ਤੇ ਰੱਖ ਦਿੱਤਾ ਗਿਆ ਹੈ। ਯਾਨੀ ਕਿ ਗੁਰਜੀਤ ਸਿੰਘ ਔਜਲਾ ਦੇ ਸਿਰ ਉੱਤੇ ਜਿਹੜੀਆਂ ਨੇ ਜਿਮਨੀ ਚੋਣਾਂ ਜਿੱਤੀਆਂ ਜਾ ਸਕਦੀਆਂ ਨੇ, ਇਹ ਗੱਲ ਕਹੀ ਗਈ ਹੈ ਹਾਈ ਕਮਾਂਡ ਵੱਲੋਂ। ਉਹਨਾਂ ਨੇ ਕਿਹਾ ਕਿ ਗੁਰਜੀਤ ਸਿੰਘ ਔਜਲਾ ਜਿਹੜਾ ਇੱਕ ਤਾਂ ਸਿੱਖ ਚਿਹਰਾ ਨੇ, ਦੂਸਰੇ ਪਾਸੇ ਇਹਨਾਂ ਨੇ ਆਪਣੇ ਇੱਕ ਇਕੱਲੇ ਇਲਾਕੇ ਨੂੰ ਅਸੀਂ ਨਹੀਂ ਦੇਖ ਸਕਦੇ, ਸਾਨੂੰ ਇੱਕ ਹਲਕਾ ਨਹੀਂ, ਸਾਨੂੰ ਪੂਰੇ ਪੰਜਾਬ ਦੇ ਵਾਸਤੇ ਇੱਕ ਸਟਰੋਂਗ ਕੈਂਡੀਡੇਟ ਜਿਹੜਾ ਕੈਂਡੀਡੇਟ ਚਾਹੀਦਾ ਹੈ, ਕਿਉਂਕਿ ਪੰਜਾਬ ਦੇ ਵਿੱਚ ਜਿਮਨੀ ਚੋਣਾਂ ਆਉਣ ਵਾਲੀਆਂ ਨੇ, ਜਿਹੜਾ ਸੁਰਖੀਆਂ ਦੇ ਵਿੱਚ ਵੀ ਜਿਹਦਾ ਨਾਮ ਦਿੱਤਾ ਜਾਵੇ ਤੇ ਜਿਹੜਾ ਪੰਜਾਬ ਲੈਵਲ ਦੇ ਉੱਤੇ ਗੱਲਬਾਤ ਕਰ ਸਕੇ। ਯਾਨੀ ਕਿ ਕਰਨਵੀਰ ਬੁਰਜ ਨੂੰ ਪਿੱਛੇ ਕਰਕੇ ਜਿਹੜਾ ਹੈ ਗੁਰਜੀਤ ਸਿੰਘ ਔਜਲਾ ਦਾ ਨਾਮ ਦੇ ਦਿੱਤਾ ਗਿਆ ਹੈ। ਇਹ ਹੁਣ ਵੇਖਣਾ ਹੋਵੇਗਾ ਕਿ ਗੁਰਜੀਤ ਸਿੰਘ ਜਿਹੜੇ ਨੇ ਔਜਲਾ, ਉਹਨਾਂ ਨੂੰ ਵੀ ਇੱਕ ਵਾਰੀ ਹੋਲਡ ਤੇ ਕਰ ਦਿੱਤਾ ਹੈ ਤੇ ਕਰਨਵੀਰ ਬੁਰਜ ਨੂੰ ਵੀ, ਕਿਉਂਕਿ ਤੇਰਾਂ ਤਰੀਕ ਨੂੰ ਜਿਹੜਾ ਹੈ ਚੋਣ ਕਮਿਸ਼ਨ ਤੱਕ ਨਾਮ ਦੇਣਾ ਜ਼ਰੂਰੀ ਹੈ। ਗਿਆਰਾਂ ਨਵੰਬਰ ਨੂੰ ਜਿਹੜੀਆਂ ਨੇ ਵੋਟਾਂ ਪੈਣੀਆਂ ਨੇ, ਟਾਈਮ ਥੋੜਾ ਹੈ। ਹੁਣ ਦੇਖਣਾ ਇਹ ਹੋਵੇਗਾ ਕਿ Congress ਪਾਰਟੀ ਕਿਹਦੇ ਬਲਬੂਤੇ ਦੇ ਉੱਤੇ ਇਹ ਚੋਣਾਂ ਜਿੱਤ ਸਕਦੀ ਹੈ। ਯਾਨੀ ਕਿ ਇਸ ਟਾਈਮ ਕਰਨਵੀਰ ਬੁਰਜ ਤੇ ਗੁਰਜੀਤ ਸਿੰਘ ਔਜਲਾ ਹੋਲਡ ਤੇ ਕਰ ਦਿੱਤੇ ਗਏ ਨੇ। ਧੰਨਵਾਦ।